ਇਹ ਜਿਹੜਾ ਥਰਮਲ ਵਾਲਾ ਫਾਟਕ ਆ ਨਾ, ਇਹਦੇ ਕੋਲੇ ਇੱਕ ਆਪਣਾ ਯਾਰ ਆ। ਆਹ ਦੇਖੋ ਘਰ ਆ, ਘਰ ਜਾ ਯਾਰ। ਦੁਕਾਨਾਂ ਕਿਹੋ ਜਿਹੀਆਂ ਬਣ ਗਈਆਂ ਅੱਜ ਕੱਲ, ਅੱਜ ਕੱਲ ਸਿਸਟਮ ਕਿਹੋ ਜਿਹਾ ਬਣ ਗਿਆ। ਰੋਡ ਦੇ ਉੱਤੇ ਲਹਿਰੇ ਮੁਹੱਬਤ ਥਰਮਲ ਦੇ ਕੋਲੇ ਆਪਣਾ ਯਾਰ ਆ, ਭਰਾ ਆ ਆਪਣਾ। ਵੀਰੇ ਯਾਰ, ਕਿੰਨੀਆਂ ਬ੍ਰਾਂਚਾਂ ਹੋ ਗਈਆਂ ਟੋਟਲ ਤੇ ਕਿੰਨੇ ਬੰਦਿਆਂ ਨੂੰ ਕੰਮ ਖੋਲ ਕੇ ਦੇਤਾ ਹੁਣ ਤੱਕ?
ਆਪਣੀਆਂ ਬਾਈ ਹੁਣ ਤੱਕ ਚਾਰ ਬ੍ਰਾਂਚਾਂ ਹੋ ਗਈਆਂ। ਦੋ ਜਗ੍ਹਾ ਆਪਾਂ ਮੈਨੂਫੈਕਚਰ ਕਰਦੇ ਹਾਂ, ਦੋ ਜਗ੍ਹਾ ਆਪਾਂ ਬੰਦਿਆਂ ਨੂੰ ਸਮਾਨ ਦਿੱਤਾ ਹੋਇਆ।
ਹਾਂ। ਹੂੰ।
ਇੱਕ ਪੱਟੀ ਕੋਲੇ ਆਪਣੀ ਬ੍ਰਾਂਚ ਹੈਗੀ, ਬਰਨਾਲੇ ਪਿੰਡ। ਇੱਕ
ਜੇ ਕਿਸੇ ਬੰਦੇ ਨੇ ਹੋਰ ਖੋਲਣੀ, ਮੰਨ ਲਾ ਮੈਂ ਖੋਲਣੀ ਹੈ ਤੇਰੀ ਬ੍ਰਾਂਚ, ਹੋਰ ਕਿਸੇ ਬੰਦੇ ਨੂੰ ਬ੍ਰਾਂਚ ਦੇ ਦੋਗੇ?
ਕੋਈ ਗੱਲ ਨਹੀਂ ਬਾਈ ਜੀ, ਖਿਲਾਵਾਂਗੇ। ਲੋਕੇਸ਼ਨ ਦੇ ਹਿਸਾਬ ਨਾਲ ਦੇਖ ਕੇ ਜਿੱਥੇ ਡਿਮਾਂਡ ਜ਼ਿਆਦਾ ਆ ਉਸ ਸਾਈਡ ਜ਼ਰੂਰ ਖਿਲਾਵਾਂਗੇ।
ਮਤਲਬ ਕੋਈ ਬੰਦਾ ਜੇ ਤੁਹਾਡੀ ਵੀਡੀਓ ਦੇਖ ਰਿਹਾ ਨਾ ਆਪਣੀ ਆਹ, ਉਹਨੂੰ ਭੇਜ ਦਿਓ। ਜੇ ਕੋਈ ਬੰਦਾ ਰੁਜਗਾਰ ਪੈਣਾ ਚਾਹੁੰਦਾ ਤੇ ਇਹਦੇ ਚੋਂ ਕਮਾਈ ਸੋਹਣੀ ਹੋ ਜਾਊਗੀ, ਹਨਾ ਬਾਈ?
ਹਾਂ ਹਾਂ ਹਾਂ, ਵਧੀਆ ਕਮਾਈ ਹੋ। ਹਾਂ ਬਾਈ, ਵਧੀਆ।
ਹਾਂ, ਤੇ ਇਹ ਜਿੰਨਾ ਮਾਲ ਬਾਈ ਆ ਤੇਰੇ ਕੋਲੇ ਬਣਿਆ ਪਿਆ, ਇਹ ਸਾਰਾ ਮਾਲ ਹੀ ਅਗਲੇ ਨੂੰ ਦੇਵਾਂਗੇ ਆਪਾਂ?
ਹਾਂਜੀ। ਹਾਂ, ਸਾਰਾ ਮਾਲ ਅਗਲੇ ਨੂੰ ਦੇਵਾਂਗੇ ਬਾਈ।
ਹੈਂ, ਸਾਰਾ ਮਾਲ ਅਗਲੇ ਨੂੰ ਦੇਵਾਂਗੇ।
ਹਾਂ, ਸਾਰਾ ਮਾਲ ਅਗਲੇ ਨੂੰ ਦੇ।
ਆਹ ਮਤਲਬ ਕੁੱਲ ਚੀਜ਼ ਦੇਵਾਂਗੇ, ਅਗਲਾ ਉਹ ਕੁੱਲ ਚੀਜ਼ ਲਿਜਾ ਕੇ ਤੇ ਵੇਚ ਸਕਦਾ।
ਹਾਂਜੀ ਹਾਂਜੀ, ਹਾਂ, ਵੇਚ ਸਕਦਾ।
ਤੇ ਜੇ ਤੇਰੇ ਕੋਲੋਂ ਆਹ ਸਾਰਾ ਕੁਝ, ਆਹ ਕੀ ਆ, ਆਹ ਆਹ ਕੀ ਬਣਿਆ ਪਿਆ?
ਇਹ ਬਾਈ ਨੌ ਇੰਚੀ ਬੁਰਜੀ ਹੈ, ਜਿਹੜਾ ਆਪਾਂ ਕੌਲਾ ਲਾਉਂਦੇ ਹੈਗੇ।
ਹੂੰ ਹਾਂ
ਕੌਲਾ ਲਾਉਣ ਦੀ ਲੋੜ ਨਹੀਂ, ਬਣੀ ਟਿਕ ਜਾਂਦੀ ਹੈ, ਉੱਤੇ ਡਿਜ਼ਾਈਨ ਬਣਿਆ ਤੇ ਇਹ ਕੋਰਨਰਾਂ ਤੇ ਲੱਗ ਜਾਂਦੀ ਹੈਗੀ।
ਹੂੰ ਤੇ ਆਹ ਆਹ ਜੰਗਲਿਆਂ ਤੇ ਲੱਗਦੀਆਂ, ਆਹ ਜੰਗਲਿਆਂ ਤੇ ਆਹ ਕੀ ਆ ਆਹ?
ਹਾਂਜੀ ਹਾਂਜੀ। ਇਹ ਬਾਈ ਉੱਪਰ ਟਿਕਦੀ ਹੈ ਜਾਲੀਆਂ ਦੇ, ਜਿਹੜਾ ਆਪਾਂ ਉੱਤੇ ਰਦੇ ਲਾਉਂਦੇ ਸੀ ਪਹਿਲਾਂ, ਉਹਦੀ ਥਾਂ ਤੇ ਇਹ ਟਿਕ ਜਾਂਦੀ ਹੈ ਬਾਈ। ਦੋ ਹਾਂ, ਰਦਾ ਵੀ ਨਹੀਂ ਲਾਉਣਾ, ਬਸ ਸਾਰਾ ਫਿਕਸ ਹੀ ਹੋ ਜਾਂਦਾ ਬਾਈ ਬਣਿਆ।
ਪਰ ਰਤਾ ਵੀ ਨਹੀਂ ਲਾਉਣਾ।
ਮਿਸਤਰੀ ਦੀ ਲੇਬਰ ਸਾਰੀ ਘਟ ਗਈ, ਇੱਕ ਦਿਨ 'ਚ ਬਹੁਤ ਲਾ ਜਾਂਦਾ, ਸਾਰੇ ਮਕਾਨ ਤੇ ਹੀ ਲਾ ਜਾਂਦਾ ਬਾਈ।
ਹਾਂ, ਤੇ ਆਹ ਪਾਵੇ ਜੇ,
ਇਹ ਬਾਈ ਆਪਾਂ ਮੰਨ ਲਓ ਇੱਕ ਜਾਲੀ ਮਗਰ ਇੱਕ ਪਾਵਾ ਲਾ ਕੇ ਵੀ ਸੈੱਟ ਕਰ ਸਕਦੇ ਹਾਂ, ਇਹ ਵੀ ਜਾਲੀ ਲਾਉਣ ਵਾਸਤੇ ਹੀ ਹੈ।
ਅੱਛਾ ਆਹ ਜਾਲੀ ਇਹਦੇ ਵਿੱਚ ਪਈ ਜਾਣੀ ਆ, ਇੰਟਰਲੌਕ ਵਾਂਗੂ ਪਈ ਜਾਣੀ।
ਇਹਦੇ ਵਿੱਚ ਜਾਲੀ ਦੀ ਝਿਰੀ ਬਣੀ ਹੈ। ਹਾਂਜੀ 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 ਹਾਂਜੀ।
ਉਹ ਦੇਖੀ ਕਿੱਡੇ ਸੋਹਣੇ ਡਿਜ਼ਾਈਨ ਬਣੇ ਪਏ ਓਏ।
ਹਾਂ, ਇਹ ਇਹ ਪਾਵੇ ਲਾਉਣ ਵਾਸਤੇ ਹੀ ਹੈ ਜੀ ਸਿੱਧੇ।
ਹਾਂ, ਆ ਆ ਸਿੱਧੇ ਪਾਵੇ ਜਿਹੜੇ ਡਾਇਰੈਕਟ ਪਹਿਲੀਆਂ ਚੱਲਦਾ ਹੁੰਦਾ ਇਹ ਕੰਮ।
ਹਾਂ, ਜਿਹੜੇ ਡਾਇਰੈਕਟ ਪਾਵੇ ਲੱਗਦੇ ਆ ਜੀ।
ਤੇ ਆ ਵੀ ਉਹੋ ਹੀ ਆ ਜਿਹੜਾ ਉੱਤੇ ਧਰਨ ਵਾਲਾ ਹੀ ਆ, ਹਨਾ?
ਹਾਂ, ਉਹ ਦੋ ਡਿਜ਼ਾਈਨ ਦੀਆਂ ਜੀ ਇਹ, ਇੱਕ ਡਿਜ਼ਾਈਨ ਆ, ਇੱਕ ਹੀ ਹੈ ਜੀ।
ਤੇ ਆਹ ਦੇਖੀ ਕਿੱਡਾ ਸੋਹਣਾ ਡਿਜ਼ਾਈਨ ਆ ਓਏ, ਦੇਖੀ ਆਹ ਦੇਖਿਓ, ਆਹ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਲੈ। ਤੇ ਤੇਰੇ ਕੋਲੇ ਤਾਂ ਮਾਲ ਇੱਥੇ ਪਿਆ ਹੀ ਹੁੰਦਾ, ਤੈਨੂੰ ਤਾਂ ਆਰਡਰ ਦੇਣ ਦੀ ਲੋੜ ਹੀ ਨਹੀਂ।
ਹਾਂ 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 ਬਾਈ, ਮਾਲ ਪਿਆ ਆਪਣੇ ਕੋਲੇ।
ਹੈਂ, ਇਹ ਇਹ ਬਣਦਾ ਉਵੇਂ ਹੀ ਆ ਬਾਈ ਆਪਣਾ ਤਾਰ ਤੂਰ ਪੈ ਕੇ।
ਹਾਂ ਹਾਂ ਬਾਈ, ਫਾਈਬਰ ਦੀ ਤਾਰ ਨਾਲ ਹੀ ਬਣਦਾ।
ਹੂੰ
ਅਲਟਰਾਟੈਕ ਤਰਤਾਲੀ ਸੀਮੈਂਟ ਵਰਤਦੇ ਹਾਂ ਆਪਾਂ।
ਹੂੰ
ਬਸ ਆਪਣੀ ਇਹੀ ਖਾਸੀਅਤ ਆ ਵੀ ਆਪਾਂ ਅਲਟਰਾਟੈਕ ਤਰਤਾਲੀ 'ਚ ਹੀ ਬਣਾਉਂਦੇ ਆ ਬਾਈ, ਜਿੱਦੇ ਤੋਂ ਕੰਮ ਚਲਾਇਆ।
ਆ ਦੇਖਿਓ ਕਿਵੇਂ ਚਮਕਦੀਆਂ ਓਏ, ਆਹ ਦੇਖੀ, ਦੇਖ ਕਿੱਡੀਆਂ ਸੋਹਣੀਆਂ ਲੱਗਦੀਆਂ, ਦੇਖ ਕਿੱਡੀ ਸੋਹਣੀ ਲੱਗਦੀ ਆ ਓਏ, ਦੇਖ ਯਾਰ। ਹੈਂ, ਇਹ ਹਜੇ ਤਾਜ਼ੀਆਂ ਏ ਕਿ ਕਿਵੇਂ ਇੰਨਾ?
ਹਾਂ ਬਾਈ, ਇਹ ਹੁਣ ਹੁਣ ਬਣੀ ਜਾਂਦੀਆਂ ਇਹ, ਫਿਰ ਇਹ ਪਾਣੀ ਦੇ ਵਿੱਚ ਜਾਣਗੀਆਂ ਡੱਗੀ 'ਚ, ਉਸ ਤੋਂ ਬਾਅਦ ਫਿਰ ਇਹ ਤਿਆਰ ਹੋਣਗੀਆਂ ਵੇਚਣ।
ਹੂੰ ਹੂੰ ਹਾਂ, ਹਜੇ ਤਾਜ਼ੀ ਆ ਜਮਾ।
ਹਾਂਜੀ ਹਾਂਜੀ
ਇਹ ਕਿੰਨੇ ਸੋਹਣੇ ਫਰਮੇ ਯਾਰ, ਕਿੰਨੇ ਸੋਹਣੇ ਡਿਜ਼ਾਈਨ ਆ, ਹਨਾ?
ਹਾਂਜੀ।
ਦੇਖ ਕੇ ਰੂਹ ਖੁਸ਼ ਹੁੰਦੀ ਆ।
ਅੱਛਾ, ਇੱਥੋਂ ਇਹ ਜਾ ਵੜਨੀਆਂ ਪਾਣੀ 'ਚ,
ਹਾਂ, ਇੱਥੋਂ ਇਹ ਪਾਣੀ 'ਚ ਅੱਡੇ ਤੋਂ ਪਹਿਲਾਂ ਪਾਣੀ 'ਚ ਜਾਣਗੀਆਂ, ਫਿਰ ਬਾਹਰ ਲੱਗਣਗੀਆਂ ਜੀ।
ਫਿਰ ਇਹ ਬਾਹਰ ਕੱਢ ਕੇ ਲਾ ਦੇਣੀਆਂ, ਇਧਰਲੇ ਪਾਸੇ ਆ ਲੱਗਦੀਆਂ।
ਹਾਂਜੀ
ਤੇ ਇਹ ਬਾਈ ਬਾਈ ਬਣਦੀਆਂ ਕਿਵੇਂ ਹੁੰਦੀਆਂ ਇਹ? ਮਤਲਬ ਉਹਦੇ ਵਿੱਚ ਤਾਰ ਪਾ ਦਿੰਦੇ ਫਾਈਬਰ ਦੀ, ਫਾਈਬਰ ਦੀ, ਤੇ ਆਹ ਇਧਰਲੇ ਪਾਸੇ ਵਾਈਬ੍ਰੇਟਰ ਤੇ ਬਣਦੀ ਆ ਇਹ।
ਹਾਂਜੀ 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 ਇਹ ਬਣਾਈ ਜਾਂਦੇ ਆ ਜੀ ਮਿਸਤਰੀ।
ਆਹ ਹੂੰ ਆਹ ਦੇਖੋ ਇੱਧਰ ਬਣਦੀਆਂ ਮੰਨ ਲਓ ਵਾਈਬ੍ਰੇਟਰ ਤੇ। ਵੈਸੇ ਜੇ ਬਾਹਲੀ ਲੋੜ ਪੈ ਜੇ, ਇੱਥੇ ਮਾਲ ਘੱਟ ਹੋਵੇ ਤਾਂ ਤੂੰ ਮਾਲ ਡੱਬ ਵਾਲੀ ਤੋਂ ਭੇਜ ਦਿੰਦਾ ਹੋਵੇ, ਹਨਾ ਬਾਈ?
ਹਾਂ, ਡੱਬ ਵਾਲੀ ਤੋਂ ਕਰ ਦਿੰਦੇ ਆ ਬਾਈ ਜੀ ਫਿਰ। ਹਾਂਜੀ ਹਾਂਜੀ, ਆਪਣਾ ਦੋਨੇ ਜਗ੍ਹਾ ਜੀ।
ਹੂੰ ਆਹ ਦੇਖੀ, ਆਹ ਫਾਈਬਰ ਆ, ਆਹਾ ਆਹ ਪਈ ਆ ਤਾਰ, ਆਹ ਪੈਂਦੀ ਆ ਲੈ ਇਹਦੇ ਵਿੱਚ।
ਹਾਂਜੀ
ਜਿਹੜੇ ਜਿਹੜੇ ਉਹ ਜਿਹੜੇ ਉਹ ਖੰਭੇ ਜੇ ਆ, ਉਹਨਾਂ 'ਚ ਵੀ ਬਾਈ ਇਹੀ ਪੈਂਦੀ ਹੈ ਕਿ ਉਹਨਾਂ ਦੇ ਵਿੱਚ ਲੋਹਾ ਪੈਂਦਾ?
ਹਾਂ, ਉਹਦੇ ਵਿੱਚ ਸਰੀਆ ਵੀ ਫਾਈਬਰ ਦਾ ਹੀ ਆਉਣ ਲੱਗ ਪਿਆ ਜੀ ਹੁਣ, ਉਹਨਾਂ 'ਚ ਵੀ ਫਾਈਬਰ ਦਾ ਸਰੀਆ ਹੀ ਪਾਉਣ ਲੱਗ ਪਏ ਜੀ। ਪਹਿਲਾਂ ਲੋਹਾ ਪਾਉਂਦੇ ਸੀਗੇ, ਹੁਣ ਲੋਹਾ ਲਗਭਗ ਬੰਦ ਹੀ ਹੈ ਜੀ ਬਸ।
ਹਾਂ,
ਜੇ ਕੋਈ ਕਹਿ ਦਿੰਦਾ ਤਾਂ ਲੋਹੇ 'ਚ ਬਣਾ ਦਿੰਦੇ ਆ ਉਹ ਕੱਲਾ ਉਹ ਉੱਤੇ ਵਾਲਾ, ਤੇ ਨਹੀਂ ਉਹ ਉਹ ਤੋਂ ਇਲਾਵਾ ਆਪਾਂ ਫਾਈਬਰ ਦਾ ਹੀ ਕਰਤਾ ਸਰੀਆ ਵੀ ਜੀ।
ਤਕਰੀਬਨ। ਹਾਂ ਹਾਂ, ਆਹ ਮੋਰਨੀ ਮੈਨੂੰ ਮਾੜੀ ਜੀ, ਆਹ ਆਹ ਬਾਜ ਮੈਨੂੰ ਮਾੜਾ ਜਿਹਾ ਢਿੱਲਾ ਲੱਗਦਾ ਓਏ। ਹੈਂ ਕਰਨੇ?
ਇਹਨੂੰ ਰੰਗ ਕਰਨ ਵਾਲਾ ਜੀ।
ਹਾਂ, ਬਾਜ ਨਾ ਮਾੜਾ ਜਿਹਾ ਕੋਈ ਹੈਗਾ ਨੁਕਸ ਮਾੜਾ ਮੋਟਾ ਇਹਨੂੰ। ਆ ਮੋਰਨੀ ਠੀਕ ਆ, ਹੈਂ ਮੋਰਨੀ ਹਲਤ ਕਰਦੀ ਆ, ਪਰ ਆ ਬਾਜ ਮਾੜਾ ਜਿਹਾ ਨਾ, ਬਾਜ ਢਿੱਲਾ, ਦਿਖਾਉਣਾ ਪਊ ਤੁਹਾਨੂੰ ਇਹ, ਹਨਾ ਪ੍ਰੀਤ? ਦੂਜੇ ਉਹ ਉਧਰਲੇ ਪਾਸੇ ਪਏ ਗਮਲੇ ਬਾਈ, ਉਹ ਗਮਲੇ ਆ।
ਹਾਂਜੀ, ਉਹ ਗਮਲੇ ਆ ਜੀ।
ਆਹ ਬੰਦਾ ਕਰਨਾ ਬੋਲਦਾ ਨਹੀਂ ਸੀ, ਚੇਤਾ ਜੀ ਤੇ ਆਪਾਂ ਡੱਬ ਵਾਲੀ ਦੀ ਵੀਡੀਓ ਕਰਨ ਗਏ ਆ, ਇਹ ਕਹਿੰਦੇ ਮੈਥੋਂ ਬੋਲੇ ਨਹੀਂ ਜਾਣਾ। ਇਹੇ ਜੇ ਇਹਦੇ ਸਰਾਖ ਖੋਲੇ ਬੋਲਣ ਵਾਲੇ, ਤੇ ਹੁਣ ਇਹ ਬੋਲਣੋਂ ਨਹੀਂ ਹਟਦਾ, ਕੈਮਰਾ ਬੰਦ ਕਰੇ ਤੇ ਉਦੋਂ ਬਾਹਲਾ ਬੋਲਦਾ ਇਹ।
ਸਹੀ ਹੈ ਬਾਈ।
ਹੂੰ ਇਹਨੂੰ ਬੋਲਣਾ ਪਹਿਲਾਂ ਤਾਂ ਉਹਦੇ ਬੋਲਣਾ ਸਿਖਾਇਆ, ਜਵਾਕ ਘਰ ਦੇ ਵੀ ਖੁਸ਼ ਆ, ਕਹਿੰਦੇ ਸਾਡਾ ਬੰਦਾ ਬੋਲਣ ਲੱਗ ਗਿਆ।
ਹੂੰ ਹਾਂਜੀ
ਆਹ ਦੇਖ ਕਿੱਡਾ ਸੋਹਣਾ ਗਮਲਾ ਪਿਆ ਓਏ, ਚੱਕ ਹੈਂ, ਆਹ ਦੇਖ ਕੀ ਕੀ ਸੋਹਣੇ ਗਮਲੇ ਪਏ, ਦੇਖ ਕੀ ਸੋਹਣੇ ਗਮਲੇ ਪਏ। ਲੈ ਕੇ ਜਾ ਓਏ ਸੱਜਣ ਇੱਥੋਂ, ਜਦੋਂ ਕਿਤੇ ਇੱਧਰ ਦੀ ਲੰਘਦੇ ਆ ਗੱਡੀ ਗੁੱਡੀ ਦੇ ਉੱਤੋਂ ਦੀ ਨਾ ਇੱਥੇ, ਤੇ ਐਂ ਕਰਿਆ ਕਰੋ, ਆ ਲੈ ਜਾ ਕਰੋ ਧਰ ਕੇ ਗਮਲੇ ਇੱਕ ਦੋ। ਤੇ ਨਾਲੇ ਜੇ ਕਿਸੇ ਵੀ ਬੰਦੇ ਨੇ ਰੁਜਗਾਰ ਪੈਣਾ, ਰੋਟੀ ਪੈਣਾ, ਕੋਈ ਮੁੰਡਾ ਤੁਹਾਡੇ ਏਰੀਏ ਦੇ ਵਿੱਚ ਰੋਟੀ ਪੈਣਾ ਚਾਹੁੰਦਾ, ਮਾਰਕੀਟਿੰਗ ਵੀ ਇਹਨਾਂ ਨੇ ਆਪ ਹੀ ਕਰ ਦੇਣੀ ਆ। ਹੁਣ ਤੇ ਦੇਖ ਕਿੰਨੀਆਂ ਬ੍ਰਾਂਚਾਂ ਬਾਈ, ਚਾਰ।
ਹਾਂਜੀ, ਆਪਣੀਆਂ ਚਾਰ ਬ੍ਰਾਂਚਾਂ ਹੋਊਗੀਆਂ ਜੀ।
ਕਿੱਥੇ ਕਿੱਥੇ ਆ?
ਆਪਣੀ ਇੱਕ ਸਰਸੇ ਕੋਲੇ ਆ ਬਾਈ ਮੱਲੇ ਕਾ, ਇੱਕ ਪੱਟੀ ਕੋਲੇ ਤਰਨਤਾਰਨ ਕੋਲੇ ਹੈਗੇ ਬਰਨਾਲੇ ਪਿੰਡ, ਤੇ ਦੋ ਜਗ੍ਹਾ ਆਪਾਂ ਮੈਨੂਫੈਕਚਰਿੰਗ ਹੈ ਜੀ ਆਪਣੀ ਇੱਥੇ ਰਾਮਪੁਰੇ ਤੇ ਡੱਬ ਵਾਲੀ ਮੰਡੀ ਜੀ।
ਹਾਂ ਹੂੰ ਹੂੰ ਤੇ ਤੁਸੀਂ ਇਹ ਦੇਖੋ ਵੀ ਐਡ ਵੀ ਐਡ ਵੀ ਇਹ ਆਪ ਹੀ ਕਰ ਦਿੰਦੇ ਆ ਸਾਰੀਆਂ ਬ੍ਰਾਂਚਾਂ ਦੀ।
ਹਾਂਜੀ ਹਾਂਜੀ
ਹੁਣ ਜਿਹੜੀ ਬ੍ਰਾਂਚਾਂ ਇਹਦੀਆਂ ਦੋ ਹੋਣਗੀਆਂ ਇੱਧਰ ਸਰਸੇ ਵਾਲੇ ਪਾਸੇ, ਉਹ ਤਾਂ ਤੁਹਾਡੀਆਂ ਕਿਸੇ ਨੂੰ ਦਿੱਤੀਆਂ ਹੋਈਆਂ ਹੀ ਆ, ਤੇ ਕਿਸੇ ਨੂੰ ਦਿੱਤੀ ਵੀ ਬ੍ਰਾਂਚ ਦੀ ਐਡ ਵੀ ਆਪ ਹੀ ਕਰ ਦਿੰਦੇ ਆ।
ਹਾਂਜੀ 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 ਕਿਸੇ ਨੂੰ ਦਿੱਤੇ ਆ। ਹਾਂਜੀ
ਠੀਕ ਆ। ਰੇਟ ਇੱਕ ਗੱਲ ਹੋਰ ਆ, ਜਿਹੜਾ ਰੇਟ ਤੁਹਾਨੂੰ ਰਾਮਪੁਰੇ ਮਿਲੂ ਇਹੀ ਸਾਰੀਆਂ ਬ੍ਰਾਂਚਾਂ ਤੋਂ ਮਿਲੂ, ਵੀ ਐਂ ਨਹੀਂ ਵੀ ਜੇ ਬ੍ਰਾਂਚ ਕਿਸੇ ਨੂੰ ਦਿੱਤੀ ਵੀ ਆ ਤਾਂ ਉੱਥੇ ਰੇਟ ਬਾਹਲਾ ਲੱਗੂ।
ਹਾਂ, ਇਹ ਇਹੀ ਰੇਟ ਮਿਲੂਗਾ ਜੀ ਸਾਰੇ ਕਿਤੇ। ਹਾਂਜੀ ਹਾਂਜੀ, ਉਹ ਬਸ ਕਿਰਾਏ ਮਾਰਿਆ ਨਹੀਂ ਕਰਿਆ ਵੀ ਕਿਰਾਇਆ ਗਾਹਕ ਤੇ ਕਿਰਾਇਆ ਨਹੀਂ ਪੈਂਦਾ ਜੀ, ਨੇੜਿਓਂ ਲੈ ਲੈਂਦਾ ਆਪਦੇ, ਅਗਲੇ ਦਾ ਵੀ ਨੁਕਸਾਨ ਨਾ ਹੋਵੇ, ਮਾਲ ਵੀ ਉੱਥੇ ਨੇੜੇ ਮਿਲ ਜਾਏ ਜੀ।
ਜਿਵੇਂ ਮੰਨ ਕੇ ਚਲੋ ਯਾਰ ਪੰਜਾਬ 'ਚ ਤੁਹਾਨੂੰ ਹਰੇਕ ਪੰਜਾਹ ਕਿਲੋਮੀਟਰ ਤੇ ਇਹਨਾਂ ਦੀ ਬ੍ਰਾਂਚ ਮਿਲ ਜੇ, ਆਉਣ ਵਾਲੇ ਸਮੇਂ 'ਚ ਐਵੇਂ ਹੋਇਆ ਹਨਾ।
ਹਾਂਜੀ ਹਾਂਜੀ ਹਾਂਜੀ, ਹੌਲੀ ਹੌਲੀ ਖਲਾਈ ਜਾਂਦੇ, ਹਾਂਜੀ, ਵਧਾਈ ਜਾਂਦੇ। ਹਾਂਜੀ।
ਆਉਣ ਵਾਲੇ ਸਮੇਂ 'ਚ ਬਈ ਕਿਸੇ ਵੀ ਮੁੰਡੇ ਨੇ ਬ੍ਰਾਂਚ ਲੈਣੀ ਹੈ ਇਹਨਾਂ ਤੋਂ ਲੈ ਸਕਦੇ ਆ, ਕਿਸੇ ਬੰਦੇ ਨੇ ਮਾਲ ਲੈਣਾ ਸੱਜਣੋਂ ਲੈ ਸਕਦੇ ਆ। ਬਾਹਲਾ ਸੋਹਣਾ ਮਾਲ ਤਿਆਰ ਕੀਤਾ ਹੋਇਆ ਤੇ ਬਹੁਤ ਵਧੀਆ ਯਕੀਨ ਵਾਲਾ ਬੰਦਾ। ਇਹਦੀ ਜ਼ਿੰਮੇਵਾਰੀ ਕਿੰਨੇ ਕੁ ਚਿਰ ਦੀ ਰਹਿੰਦੀ ਆ ਬਾਈ, ਜੇ ਆਪਾਂ ਜ਼ਿੰਮੇਵਾਰੀ ਦੇਣੀ ਆ?
ਇਹਦੀ ਬਾਈ ਜੀ ਮਕਾਨ ਤੱਕ ਦੀ ਲਾਈਫ ਹੈ ਜਾਲੀ ਦੀ, ਜਿੰਨਾ ਚਿਰ ਮਕਾਨ ਹੈ, ਕ੍ਰੈਸ਼ਰ ਬਜਰੀ ਜੀ ਬਣਦੀ ਹੈ।
ਹਾਂ ਹਾਂ
ਆਪਾਂ ਜਿੰਨਾ ਚਿਰ ਮੰਨ ਲਓ ਮਕਾਨ ਦਾ ਮੰਨਦੇ ਹਾਂ ਵੀ ਆਪਣਾ ਵੀ ਨਹੀਂ ਆਪਾਂ ਖਰਾਬ ਹੁੰਦਾ, ਉਹਨਾਂ ਚਿਰ ਹੀ ਇਹ ਜਾਲੀ ਕੱਟੂਗੀ।
ਹਾਂ ਵੀਹ ਤੀਹ ਸਾਲ ਮਕਾਨ ਖਰਾਬ ਨਹੀਂ ਹੁੰਦਾ।
ਹਾਂਜੀ, ਵੀਹ ਤੀਹ ਸਾਲ ਤਾਂ ਜਾਲੀ ਕੱਟੂਗੀ ਜੀ।
ਉਹ ਜਿੰਨਾ ਚਿਰ ਯਾਰ ਮਕਾਨ ਆ ਉਹਨਾਂ ਚਿਰ ਜਾਲੀ ਆ। ਗੱਲ ਮੁੱਕ ਗਈ ਆ ਵੀ ਜਾਲੀਆਂ ਤੁਹਾਨੂੰ ਬਦਲਣੀਆਂ ਨਹੀਂ ਪੈਣਗੀਆਂ।
ਹਾਂਜੀ, ਉਹਨਾਂ ਚਿਰ ਜਾਲੀ ਹੈ। ਹਾਂਜੀ, ਭੁਰਦੀ ਨਹੀਂ, ਟੁੱਟਦੀ ਨਹੀਂ, ਵਿੱਚ ਫੁੱਲਣ ਨੂੰ ਕੋਈ ਹੈ ਨਹੀਂ ਗਾ ਇਹ ਜਿਹਾ ਵੀ ਲੋਹਾ ਫੁੱਲ ਜੂਗਾ ਜਾਂ ਮੰਨ ਲਓ ਭੁਰਨ ਲੱਗ ਪਊ ਕੱਲ੍ਹ ਨੂੰ, ਬਰੇਤੀ ਨਹੀਂ ਪਾਉਂਦੇ ਜੀ ਆਪਾਂ।
ਤੇ ਇਸ ਵਕਤ ਇਹਦਾ ਬੜਾ ਟ੍ਰੈਂਡ ਆ, ਬੜਾ ਜ਼ਿਆਦਾ ਟ੍ਰੈਂਡ ਆ ਵੀ ਸੱਜਣੋ। ਉਹ ਦੇਖੋ ਤਾਂ ਸਹੀ ਉਧਰਲੇ ਪਾਸੇ ਪੋਸਟਰ ਜੇ ਲਾਏ ਕਰਨੇ, ਉਹ ਦੇਖੋ, ਉਹ ਦੇਖ ਬੜੇ ਬੜੇ ਪੋਸਟਰ ਲਾਏ, ਫੋਟੋ ਲਾਏ ਵੇ, ਉਹ ਦੇਖੋ ਆ ਇਹਦੀਆਂ ਸਿਲਤਾਂ ਵੱਜਦੀਆਂ ਫਾਈਬਰ ਜੀ ਵਾਲੇ ਦੀਆਂ
ਹਾਂ ਹਾਂ, ਇਹਦੇ 'ਚ ਬਾਈ ਕੰਡ ਹੁੰਦੀ ਹੈ।
ਬਾਹਲੀ। ਮੈਂ ਨਾ ਮੈਂ ਨਾ ਹੈਰਾਨ ਆ, ਮੈਂ ਕਿਹਾ ਪਤਾ ਨਹੀਂ ਮੇਰੇ ਹੱਥਾਂ ਤੇ ਕੀ ਵੱਜਦਾ।
ਹਾਂਜੀ
ਇਹਦੇ ਉੱਤੇ ਨਾ ਸਿਲਤ ਐ ਕਰਨੇ, ਹੱਥ ਪਾਉਨੇ ਆ ਜਿਵੇਂ ਭਰਿੰਡ ਲੜਦਾ ਹੁੰਦਾ ਐ ਲੜਦਾ ਇਹ। ਹੂੰ ਤੇ ਲੈ ਵੀ ਆਹ ਦੇਖੋ ਤੁਸੀਂ, ਆਹ ਦੇਖੋ, ਆਹ ਕਿੱਡੀ ਸੋਹਣੀ ਕੋਠੀ ਪਈ ਜਾਂਦੀ, ਚੱਕ ਆਹ ਕੋਠੀ ਕਿੱਡੀ ਸੋਹਣੀ ਪਈ ਜਾਂਦੀ ਆ। ਸਾਰਾ ਜਾਲੀਆਂ ਨਾਲ ਹੀ ਟੌਰ ਆ, ਜੇ ਜਾਲੀਆਂ ਜੀਆਂ ਲਾ ਦੇਣਗੀਆਂ ਹੁਣ ਇਹਦੇ ਪੱਲੇ ਕੱਖ ਵੀ ਨਾ ਬਚੇ, ਠੀਕ ਹੈ ਕਿ ਨਹੀਂ? ਆਹ ਦੇਖੋ ਸਿੱਧੂ ਵਾਲੇ ਜੰਗਲੇ, ਹੋਰ ਜੰਗਲੇ, ਜਿੰਨਾ ਵੀ ਨੰਬਰ ਨੰਬਰ ਨੋਟ ਕਰ ਲਓ। ਆਹ ਦੇਖੋ, ਆਹ ਸਿੱਧੂ ਵਾਲੇ ਜੰਗਲੇ ਲੱਗੇ ਹੋਏ ਆ, ਹੈਗੇ ਆ ਨਾ। ਨੰਬਰ ਨੋਟ ਕਰੋ ਸੱਜਣੋ ਬਾਈ ਦਾ, ਜੇ ਕਿਸੇ ਵੀ ਸੱਜਣ ਨੇ ਆਉਣਾ ਤਾਂ ਆਹ ਬ੍ਰਾਂਚ ਹੈਗੀ ਆ ਰਾਮਪੁਰੇ ਫੂਲ, ਪਰ ਜੇ ਤੁਸੀਂ ਡੱਬ ਵਾਲੀ ਦੇ ਤਾਂ ਡੱਬ ਵਾਲੀ ਵੀ ਹੈਗੀ ਆ ਇਹਨਾਂ ਦੀ ਬ੍ਰਾਂਚ।
ਹਾਂਜੀ ਹਾਂਜੀ ਹਾਂਜੀ, ਡੱਬ ਵਾਲੀ ਵੀ ਦੁਕਾਨ ਹੈ।
ਜੇ ਤੁਸੀਂ ਸਰਸੇ ਵਾਲੇ ਪਾਸੇ ਤਾਂ ਉਧਰ ਵੀ ਬ੍ਰਾਂਚ ਹੈਗੀ ਆ, ਨੰਬਰ ਨੋਟ ਕਰ ਲਓ। ਜਿੱਥੇ ਦੇ ਬੈਠੇ ਬੰਦੇ ਤੁਸੀਂ ਦੇਖ ਰਹੇ ਆ ਮੈਨੂੰ, ਉਸੇ ਥਾਂ ਦੀ ਇਹ ਬ੍ਰਾਂਚ ਦੱਸ ਦਿਓ, ਇਹਨੂੰ ਫੋਨ ਕਰ ਲਓ।